ਰੈਡੀ। ਲਗਭਗ ਪਿਛਲੇ 30 ਸਾਲਾਂ ਵਿੱਚ ਜੰਮੂ ਕਸ਼ਮੀਰ ਨੇ ਅੱਤਵਾਦ ਦੇ ਅਨੇਕਾਂ ਰੰਗ ਦੇਖੇ ਹਨ ਡੰਡੀ। ਖਾਸ ਤੌਰ ਉੱਤੇ ਕਸ਼ਮੀਰ ਵਾਦੀ ਵਿੱਚ ਇਸ ਦਾ ਵੱਡਾ ਅਸਰ ਵੇਖਿਆ ਜਾਂਦਾ ਰਿਹਾ ਹੈ ਡੰਡੀ। ਦੇਸ਼ ਦੀ ਵੰਡ ਤੋਂ ਬਾਅਦ ਕਸ਼ਮੀਰ ਹੀ ਐਸਾ ਰਾਜ ਰਿਹਾ ਹੈ ਜਿੱਥੇ ਲਗਾਤਾਰ ਬੇਚੈਨੀ ਬਣੀ ਰਹੀ ਹੈ ਡੰਡੀ। ਚਾਹੇ ਵੰਡ ਸਮੇਂ ਇਸ ਦੇ ਕਾਫੀ ਹਿੱਸੇ ਉੱਤੇ ਪਾਕਿਸਤਾਨ ਨੇ ਕਬਜ਼ਾ ਕਰ ਲਿਆ ਸੀ, ਪਰ ਉਸ ਦੀ ਭਾਰਤੀ ਕਸ਼ਮੀਰ ਉੱਤੇ ਵੀ ਲਗਾਤਾਰ ਅੱਖ ਬਣੀ ਰਹੀ ਹੈ ਡੰਡੀ। ਉਸ ਨੇ ਧਰਮ ਦੇ ਨਾਂ ਉੱਤੇ ਲੋਕਾਂ ਨੂੰ ਹਮੇਸ਼ਾ ਭਾਵੁਕ ਤੌਰ ਉੱਤੇ ਆਪਣੇ ਨਾਲ ਜੋੜਨ ਦਾ ਯਤਨ ਕੀਤਾ ਹੈ ਡੰਡੀ। ਜਿੱਥੋਂ ਤੱਕ ਮੁਸਲਿਮ ਭਾਈਚਾਰੇ ਦਾ ਸਬੰਧ ਹੈ, ਅੱਜ ਵੀ ਦੁਨੀਆ ਭਰ ਦੇ ਦੇਸ਼ਾਂ ਵਿੱਚੋਂ ਭਾਰਤ ਵਿੱਚ ਇਸ ਦੀ ਆਬਾਦੀ ਦੂਸਰੇ ਨੰਬਰ ਉੱਤੇ ਹੈ ਡੰਡੀ। ਅੱਜ ਪਾਕਿਸਤਾਨ ਤੋਂ ਵੀ ਵੱਧ ਮੁਸਲਿਮ ਭਾਈਚਾਰੇ ਦੇ ਲੋਕ ਭਾਰਤ ਵਿੱਚ ਵਸੇ ਹੋਏ ਹਨ ਅਤੇ ਆਪਣੇ ਆਪ ਨੂੰ ਭਾਰਤੀ ਅਖਵਾਉਂਦੇ ਹਨ, ਪਰ ਪਾਕਿਸਤਾਨ ਨੇ ਸ਼ੁਰੂ ਤੋਂ ਹੀ ਕਸ਼ਮੀਰ ਦੇ ਮਸਲੇ ਨੂੰ ਉਭਾਰ ਕੇ ਭਾਰਤ ਨਾਲ 7 ਦਹਾਕਿਆਂ ਤੋਂ ਦੁਸ਼ਮਣੀ ਪਾਲ ਰੱਖੀ ਹੈ ਡੰਡੀ। ਚਾਹੇ ਦੋਹਾਂ ਦੇਸ਼ਾਂ ਵਿੱਚ ਕੁਝ ਲੜਾਈਆਂ ਵੀ ਹੋਈਆਂ ਹਨ, ਪਰ ਇਹਨਾਂ ਵਿੱਚ ਪਾਕਿਸਤਾਨ ਨੂੰ ਹਮੇਸ਼ਾ ਮੂੰਹ ਦੀ ਖਾਣੀ ਪਈ ਹੈ ਡੰਡੀ। ਉਸ ਦਾ ਪੂਰਬੀ ਭਾਗ ਅੱਜ ਉਸ ਤੋਂ ਵੱਖ ਹੋ ਕੇ ਬੰਗਲਾਦੇਸ਼ ਬਣ ਚੁੱਕਾ ਹੈ ਡੰਡੀ। ਉਸ ਦੀਆਂ ਭਾਰਤ ਵਿਰੋਧੀ ਹੀ ਨਹੀਂ, ਸਗੋਂ ਅੰਤਰਰਾਸ਼ਟਰੀ ਨੀਤੀਆਂ ਕਾਰਨ ਵੀ ਅੱਜ ਉਹ ਦੁਨੀਆ ਭਰ ਦੇ ਕੁਝ ਅਜਿਹੇ ਦੇਸ਼ਾਂ ਵਿੱਚ ਰੈਡੀ ਸ਼ਾਮਲ ਹੈ ਜਿੱਥੇ ਅਨੇਕਾਂ ਤਰ੍ਹਾਂ ਦੇ ਦਹਿਸ਼ਤਗਰਦ ਸੰਗਠਨ ਵਧ ਫੁੱਲ ਰਹੇ ਹਨ, ਪਰ ਇਸ ਦਾ ਵੱਡਾ ਖਮਿਆਜ਼ਾ ਉੱਥੋਂ ਦੇ 20-22 ਕਰੋੜ ਲੋਕਾਂ ਨੂੰ ਵੀ ਭੁਗਤਣਾ ਪੈ ਰਿਹਾ ਹੈ, ਕਿਉਂਕਿ ਇਹਨਾਂ ਵਿੱਚੋਂ ਬਹੁਤੇ ਅੱਜ ਵੀ ਬੇਰੁਜ਼ਗਾਰੀ ਅਤੇ ਗੁਰਬਤ ਨਾਲ ਜੂਝਦੇ ਨਜ਼ਰ ਆ ਰਹੇ ਹਨ। ਭਾਰਤ ਨਾਲ ਇਸ ਦਾ ਵਪਾਰ ਲਗਭਗ ਬੰਦ ਹੀ ਹੋ ਚੁੱਕਾ ਹੈ। ਹੋਰ ਗੁਆਂਢੀ ਦੇਸ਼ ਵੀ ਇਸ ਤੋਂ ਤ੍ਰਹਿੰਦੇ ਹੀ ਰਹੇ ਹਨ। ਵੱਡੇ ਮੁਲਕਾਂ ਨੇ ਆਪੋ ਆਪਣੇ ਢੰਗ ਤਰੀਕੇ ਅਤੇ ਨੀਤੀਆਂ ਨਾਲ ਇਸ ਨੂੰ ਵਰਤਿਆ ਹੈ। ਅੱਜ ਇਹ ਦੁਨੀਆ ਦਾ ਬੇਹੱਦ ਪਛੜਿਆ ਹੋਇਆ ਦੇਸ਼ ਹੀ ਨਹੀਂ, ਸਗੋਂ ਇਸ ਨੂੰ ਅਨੇਕਾਂ ਤਰ੍ਹਾਂ ਦੀਆਂ ਅੰਦਰੂਨੀ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦਾ ਵੱਡਾ ਹਿੱਸਾ ਬਲੋਚਿਸਤਾਨ ਲਗਾਤਾਰ ਇਸ ਤੋਂ ਵੱਖ ਹੋਣ ਲਈ ਤਤਪਰ ਰਿਹਾ ਹੈ। ਇਸ ਦੇ ਆਪਣੇ ਪਾਲੇ ਅੱਤਵਾਦੀ ਹੀ ਇਸ ਲਈ ਖ਼ਤਰਾ ਬਣ ਚੁੱਕੇ ਹਨ। ਬਹੁਤੇ ਸਮੇਂ ਤੱਕ ਫੌਜੀ ਰਾਜ ਰਹਿਣ ਕਾਰਨ ਅਤੇ ਲੋਕਾਂ ਰਾਹੀਂ ਚੁਣੀਆਂ ਸਰਕਾਰਾਂ ਦੇ ਸਮੇਂ ਵੀ ਅਨਿਸ਼ਚਿਤਤਾ ਬਣੀ ਰਹਿਣ ਕਰਕੇ ਇੱਥੇ ਦੇਸ਼ ਦੇ ਵਿਕਾਸ ਲਈ ਕੋਈ ਚੰਗੀ ਯੋਜਨਾਬੰਦੀ ਸਿਰੇ ਨਹੀਂ ਚੜ੍ਹੀ। ਇਸੇ ਲਈ ਅੱਜ ਇਸ ਨੂੰ ਹੋਰਾਂ ਦੇਸ਼ਾਂ ਅਤੇ ਕੌਮਾਂਤਰੀ ਵਿੱਤੀ ਸੰਸਥਾਵਾਂ ਦਾ ਆਸਰਾ ਭਾਲਣਾ ਪੈ ਰਿਹਾ ਹੈ। ਹਾਲਾਤ ਇਹ ਹੈ ਕਿ ਇਸ ਦੇ ਕਬਜ਼ੇ ਵਾਲੇ ਕਸ਼ਮੀਰ ਵਿੱਚ ਲੋਕ ਬੇਹੱਦ ਪਰੇਸ਼ਾਨ ਨਜ਼ਰ ਆਉਂਦੇ ਹਨ। ਉਹਨਾਂ ਵੱਲੋਂ ਹੁਣ ਭਾਰਤ ਨਾਲ ਮਿਲਣ ਦੇ ਨਾਅਰੇ ਵੀ ਲਗਾਏ।